ਮੈਂ ਇੱਥੇ ਸਿਰਫ Nav Bajwa ਦੀ ਜੀ ਦੀ ਸਪੋਰਟ ਵਾਸਤੇ ਆਇਆ, ਮੈਂ ਇਹਦੇ ਵਿੱਚ ਕੰਮ ਨਹੀਂ ਕੀਤਾ। ਜਿੱਦਾਂ ਹੁਣ ਕੋਈ ਸਾਇੰਸ ਹੈ, ਸਾਇੰਸ ਦੇ ਵਿੱਚ ਇੱਕ ਹੁੰਦੀ ਹੈ ਫਿਜ਼ਿਕਸ, ਇੱਕ ਹੁੰਦੀ ਹੈ ਕੈਮਿਸਟਰੀ, ਬਾਇਓਲੋਜੀ, ਇਹ ਸਾਇੰਸ ਹੈ ਸਾਰੀਆਂ। ਮੈਂ ਪੁੱਛਿਆ ਫਿਜ਼ਿਕਸ ਕੀ ਹੁੰਦੀ ਹੈ ਤੇ ਕੋਈ ਕੀ ਦੱਸੇਗਾ ਫਿਜ਼ਿਕਸ ਕੀ ਹੁੰਦੀ ਹੈ, ਕੈਮਿਸਟਰੀ ਕੀ ਹੁੰਦੀ ਹੈ? ਜਦੋਂ ਤੱਕ ਅਸੀਂ ਉਹ ਚੀਜ਼ ਪੜ੍ਹਾਂਗੇ ਨਹੀਂ, ਉਹਦੀ ਮਾਸਟਰੀ ਨਹੀਂ ਕਰਾਂਗੇ, ਅਸੀਂ ਉਹਦੇ ਬਾਰੇ ਵਹਿਮ ਹੀ ਰੱਖਾਂਗੇ ਕਿ ਇਹ ਕੀ ਚੀਜ਼ ਹੋ ਸਕਦੀ ਹੈ। ਐਦਾਂ ਹੀ ਇਹ ਜਿਹੜਾ ਜੋਤਿਸ਼ ਸ਼ਾਸਤਰ ਹੈ, ਇਹ ਇੱਕ ਸ਼ਾਸਤਰ ਹੈ, ਇਹ ਇੱਕ ਵਿਗਿਆਨ ਹੈ ਜਿਹਦੇ ਵਿੱਚ ਇਹ ਸ਼ਾਇਦ ਦੱਸਿਆ ਜਾਂਦਾ, ਮੈਂ ਇਹ ਪੜ੍ਹਿਆ ਨਹੀਂ ਹੈ, ਪਰ ਮੈਨੂੰ ਜਿੰਨੀ ਕੁ ਸੁਣ ਸੁਣਾ ਕੇ ਬਜ਼ੁਰਗਾਂ ਤੋਂ, ਕਿ ਇਹ ਇਹੋ ਜਿਹਾ ਸ਼ਾਸਤਰ ਹੈ ਜਿਹਦੇ ਵਿੱਚ ਸਾਡੇ ਜਿਹੜੇ ਗ੍ਰਹਿ ਹੈ, ਜਿਹੜੇ ਸਟਾਰਸ ਹੈ, ਜਾਂ ਜਿਹੜੀ ਇਹ ਪ੍ਰਕਿਰਤੀ ਹੈ, ਨੇਚਰ ਹੈ, ਇਹਦੀ ਸਾਡੇ ਨਾਲ ਕੀ ਜੁੜਾਵ ਹੈ, ਇਹਦਾ ਸਾਡੇ ਤੇ ਕੀ ਪ੍ਰਭਾਵ ਹੈ, ਇਹਦੇ ਬਾਰੇ 'ਚ ਇਹ ਵਿਗਿਆਨ ਹੈ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ। ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਵੈਬ ਸੀਰੀਜ਼ ਆ ਰਹੀ ਹੈ ਔਲਾਦ ਤੇ ਡਿਪੋਰਟ, ਜਿਸ ਤੋਂ ਅੱਜ ਪ੍ਰੈਸ ਕਾਨਫਰੰਸ ਹੋਈ ਹੈ ਔਰ ਉਹਦੇ ਦੌਰਾਨ ਅੱਜ ਸਾਰੀ ਸਟਾਰ ਕਾਸਟ ਇੱਥੇ ਪਹੁੰਚੀ ਹੈ। ਸੋ ਮੇਰੇ ਨਾਲ BN Sharma ਹੈਗੇ ਨੇ, ਉਹਨਾਂ ਦੇ ਨਾਲ ਖਾਸ ਗੱਲਬਾਤ ਕਰ ਲੈਂਦੇ ਹਾਂ ਔਰ ਸਪੈਸੀਫਿਕਲੀ Astrology ਤੇ ਬੇਸਡ ਹੈ, ਟਰੂ ਸਟੋਰੀਜ਼ ਤੇ ਬੇਸਡ ਹੈ ਇਹ ਵੈਬ ਸੀਰੀਜ਼। ਸੋ ਕੀ Astrology, BN Sharma ਜੀ ਤੋਂ ਜ਼ਰੂਰ ਸਮਝਣਾ ਚਾਹਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਦੈਨਿਕ ਸਵੇਰਾ।
ਦੈਨਿਕ ਸਵੇਰਾ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਹਾਂਜੀ।
ਸਰ, Astrology ਤੇ ਬੇਸਡ ਨੇ ਜਿਹੜੀ ਵੈਬ ਸੀਰੀਜ਼ ਦੇ ਨੌ ਸੀਜ਼ਨ ਆਪਾਂ ਦੇਖਣੇ ਨੇ, ਨੌ ਐਪੀਸੋਡਸ ਦੇਖਣੇ ਨੇ। ਸੋ ਤੁਹਾਡੇ ਤੋਂ ਪਹਿਲਾਂ ਤਾਂ ਮੈਂ ਜ਼ਰੂਰ ਸਮਝਣਾ ਚਾਹੂੰਗੀ ਕਿ Astrology ਤੁਹਾਡੇ ਅਕੋਰਡਿੰਗਲੀ ਕੀ ਹੈ?
ਅੱਛਾ, ਮੈਂ ਪਹਿਲਾਂ ਇਹ ਕਲੀਅਰ ਕਰਦਾ ਤੁਹਾਨੂੰ ਤੇ ਤੁਹਾਡੇ ਦਰਸ਼ਕਾਂ ਨੂੰ, ਮੈਂ ਇੱਥੇ ਸਿਰਫ Nav Bajwa ਦੀ ਜੀ ਦੀ ਸਪੋਰਟ ਵਾਸਤੇ ਆਇਆ, ਮੈਂ ਇਹਦੇ ਵਿੱਚ ਕੰਮ ਨਹੀਂ ਕੀਤਾ। ਹਰ ਜਿਹੜੀ ਹੈ ਜੋਤਿਸ਼ ਸ਼ਾਸਤਰ, Astrology, ਮੈਂ ਅੱਜ ਤੱਕ ਨਾ ਕਿਸੇ ਨੂੰ ਹੱਥ ਦਿਖਾਇਆ, ਨਾ ਮੈਂ ਕੁੰਡਲੀ ਆਪਣੀ ਕੁਝ ਦਿਖਾਈ ਹੈ। ਪਰ ਮੈਂ ਇਸ ਚੀਜ਼ ਨੂੰ ਮੰਨਦਾ ਹਾਂ ਕਿ ਇਹ ਇੱਕ ਵਿਗਿਆਨ ਹੈ ਜਿਹਦੇ ਬਾਰੇ 'ਚ ਸਾਨੂੰ ਨੌਲੇਜ ਨਹੀਂ ਹੈ। ਜਿਹੜੀ ਚੀਜ਼ ਦੀ ਸਾਨੂੰ ਨੌਲੇਜ ਨਹੀਂ ਹੁੰਦੀ ਹੈ, ਹੁਣ ਜੇ ਅਸੀਂ ਕਦੀ ਅਮਰੀਕਾ ਜਾਂ ਕੈਨੇਡਾ ਨਹੀਂ ਗਏ, ਸਿਰਫ ਅਸੀਂ ਨਕਸ਼ੇ 'ਚ ਹੀ ਦੇਖਿਆ ਜਾਂ ਸੁਣਿਆ ਹੈ, ਤੇ ਇਹਦੇ ਨਾਲ ਅਸੀਂ ਗੱਲਾਂ ਕਰੀਏ ਜਾਂ ਸੁਣ ਸੁਣਾ ਕੇ ਗੱਲਾਂ ਕਰੀਏ ਕਿ ਜੀ ਉੱਥੇ ਤਾਂ ਕੱਪੜੇ ਇੱਦਾਂ ਦੇ ਪਾਉਂਦੇ ਆ ਲੋਕ, ਅੱਧੇ ਨੰਗੇ ਹੀ ਤੁਰੇ ਫਿਰਦੇ ਆ, ਜਾਂ ਉੱਥੇ ਇਹੋ ਜਿਹਾ ਖਾਣਾ ਹੈ, ਉੱਥੇ ਦੀਆਂ ਇਹੋ ਜਿਹੀਆਂ ਸੜਕਾਂ ਹੈ, ਇਹ ਤਾਂ ਜਦੋਂ ਜਾਵਾਂਗੇ ਤਦ ਹੀ ਪਤਾ ਲੱਗੇਗਾ। ਇੱਦਾਂ ਹੀ ਇਹ ਜਿਹੜੀ ਸਾਇੰਸ ਹੈ, ਵਿਗਿਆਨ ਹੈ ਜਿਹੜਾ, ਇਹ ਜਿਹੜਾ ਸ਼ਾਸਤਰ ਹੈ, ਇਹ ਬਹੁਤ ਪੌਰਾਣਿਕ ਹੈ, ਬਹੁਤ ਪੁਰਾਣਾ ਹੈ। ਅਥਰਵ ਵੇਦ ਵਿੱਚ ਜੋਤਿਸ਼ ਸ਼ਾਸਤਰ ਦੀ ਗੱਲ ਹੁੰਦੀ ਹੈ। ਵੇਦ ਵਿਆਸ ਜੀ ਨੇ ਸ਼ਾਇਦ ਉਹ ਲਿਖੇ ਹੈ, ਮੈਨੂੰ ਪੂਰੀ ਇੰਨੀ ਨੌਲੇਜ ਨਹੀਂ ਹੈ, ਪਰ ਜਿੰਨੀ ਕੁ ਮੈਂ ਉਹਦੇ ਹਿਸਾਬ ਨਾਲ ਬੋਲਦਾ।
ਜਿੱਦਾਂ ਹੁਣ ਕੋਈ ਸਾਇੰਸ ਹੈ, ਸਾਇੰਸ ਦੇ ਵਿੱਚ ਇੱਕ ਹੁੰਦੀ ਹੈ ਫਿਜ਼ਿਕਸ, ਇੱਕ ਹੁੰਦੀ ਹੈ ਕੈਮਿਸਟਰੀ, ਬਾਇਓਲੋਜੀ, ਇਹ ਸਾਇੰਸ ਹੈ ਸਾਰੀਆਂ। ਮੈਂ ਪੁੱਛਾਂ ਫਿਜ਼ਿਕਸ ਕੀ ਹੁੰਦੀ ਹੈ ਤੇ ਕੋਈ ਕੀ ਦੱਸੇਗਾ ਫਿਜ਼ਿਕਸ ਕੀ ਹੁੰਦੀ ਹੈ, ਕੈਮਿਸਟਰੀ ਕੀ ਹੁੰਦੀ ਹੈ? ਜਦੋਂ ਤੱਕ ਅਸੀਂ ਉਹ ਚੀਜ਼ ਪੜ੍ਹਾਂਗੇ ਨਹੀਂ, ਉਹਦੀ ਮਾਸਟਰੀ ਨਹੀਂ ਕਰਾਂਗੇ, ਅਸੀਂ ਉਹਦੇ ਬਾਰੇ ਵਹਿਮ ਹੀ ਰੱਖਾਂਗੇ ਕਿ ਇਹ ਕੀ ਚੀਜ਼ ਹੋ ਸਕਦੀ ਹੈ। ਐਦਾਂ ਹੀ ਇਹ ਜਿਹੜਾ ਜੋਤਿਸ਼ ਸ਼ਾਸਤਰ ਹੈ, ਇਹ ਇੱਕ ਸ਼ਾਸਤਰ ਹੈ, ਇਹ ਇੱਕ ਵਿਗਿਆਨ ਹੈ ਜਿਹਦੇ ਵਿੱਚ ਇਹ ਸ਼ਾਇਦ ਦੱਸਿਆ ਜਾਂਦਾ, ਮੈਂ ਇਹ ਪੜ੍ਹਿਆ ਨਹੀਂ ਹੈ, ਪਰ ਮੈਨੂੰ ਜਿੰਨੀ ਕੁ ਸੁਣ ਸੁਣਾ ਕੇ ਬਜ਼ੁਰਗਾਂ ਤੋਂ, ਕਿ ਇਹ ਇਹੋ ਜਿਹਾ ਸ਼ਾਸਤਰ ਹੈ ਜਿਹਦੇ ਵਿੱਚ ਸਾਡੇ ਜਿਹੜੇ ਗ੍ਰਹਿ ਹੈ, ਜਿਹੜੇ ਸਟਾਰਸ ਹੈ ਜਾਂ ਜਿਹੜੀ ਇਹ ਪ੍ਰਕਿਰਤੀ ਹੈ, ਨੇਚਰ ਹੈ, ਇਹਦੀ ਸਾਡੇ ਨਾਲ ਕੀ ਜੁੜਾਵ ਹੈ, ਇਹਦਾ ਸਾਡੇ ਤੇ ਕੀ ਪ੍ਰਭਾਵ ਹੈ, ਇਹਦੇ ਬਾਰੇ 'ਚ ਇਹ ਵਿਗਿਆਨ ਹੈ। ਤੇ ਜਿਹੜਾ ਇਹਦੇ ਬਾਰੇ ਜਾਣਦਾ ਹੈ, ਕਿੰਨੀ ਕੁ ਐਕੂਰੇਸੀ ਵਿੱਚ ਉਹਦੀ ਸਟੱਡੀ ਹੈ, ਕਿੰਨਾ ਕੋਈ ਇਸ ਬਾਰੇ 'ਚ ਉਹਨੂੰ ਨੌਲੇਜ ਹੈ ਵੀ ਇਸ ਵੇਲੇ ਮੇਰੇ ਹਿਸਾਬ ਨਾਲ, ਮਤਲਬ ਉਹ ਜੋਤਿਸ਼ ਸ਼ਾਸਤਰ ਦੇ ਮੁਤਾਬਿਕ ਸੂਰਜ ਕਿੰਨੀ ਡਿਗਰੀ ਤੇ ਹੈ, ਕਿਹੜੇ ਐਂਗਲ ਤੇ ਸ਼ਨੀ ਹੈ ਜਾਂ ਕਿਹੜੇ ਐਂਗਲ ਤੇ ਉਹ ਬ੍ਰਹਸਪਤ ਹੈ, ਇਹ ਜਿਹੜੇ ਕਿੰਨੀ ਮਾਈਨਿਊਟ ਸਟੱਡੀ ਹੈ ਉਹਨੇ ਕੀਤੀ ਹੋਈ ਹੈ, ਇਹ ਉਨੀ ਕੁ ਉਹ ਜੋਤਿਸ਼ ਜਾਣਦਾ ਹੈ। ਜਿੰਨੀ ਕੁ ਡੀਪ ਉਹਨੇ ਸਟੱਡੀ ਕੀਤੀ ਹੈ, ਉਨੀ ਕੁ ਉਹਨੂੰ ਨੌਲੇਜ ਹੈ।
ਸੋ Astrology ਕਿੰਨੀ ਕੁ ਜ਼ਰੂਰੀ ਹੈ ਅੱਜ ਦੇ ਟਾਈਮ ਤੇ? ਕਿਉਂਕਿ ਯੂਥ ਦੀ ਗੱਲ ਕਰ ਲਈਏ, ਆਮ ਲੋਕਾਂ ਦੀ ਗੱਲ ਕਰ ਲਈਏ, ਹਰ ਕਿਸੇ ਨੂੰ ਜਾਣਨਾ ਅ, ਅੱਜ ਦੇ ਟਾਈਮ ਤੇ ਇਸ਼ੁਕ ਹੁੰਦੇ ਨੇ ਕਿ ਨੈਕਸਟ ਵਾਟਸ ਨੈਕਸਟ। Astrology ਨੂੰ ਫੋਲੋ ਕਰਨਾ ਕਿੰਨਾ ਕੁ ਜ਼ਰੂਰੀ ਹੈ ਤੁਹਾਡੇ ਹਿਸਾਬ ਨਾਲ?
ਦੇਖੋ, ਮੇਰੀ ਗੱਲ ਸੁਣੋ, ਜੇ ਮੈਂ ਬਿਮਾਰ ਨਹੀਂ ਵੀ ਹਾਂ ਤਾਂ ਵੀ ਮੈਂ ਮੈਡੀਕਲ ਚੈੱਕਅਪ ਕਰਵਾਉਂਦਾ ਰਹਿੰਦਾ ਹੈ ਵੀ ਮੇਰੇ ਅੰਦਰ ਕੋਈ ਕਮੀ ਤਾਂ ਨਹੀਂ ਆ ਰਹੀ, ਕੋਈ ਫਾਸਫੋਰਸ ਤਾਂ ਨਹੀਂ ਘਟ ਗਿਆ, ਆਇਰਨ ਤਾਂ ਨਹੀਂ ਘਟ ਗਿਆ, ਜਾਂ ਮਤਲਬ ਉਹ ਕਿਉਂ ਕਰਵਾਉਂਦਾ ਮੈਂ ਕਿ ਮੈਂ ਤੰਦਰੁਸਤ ਰਹਾਂ। ਜਿਸ ਚੀਜ਼ ਦੀ ਮੇਰੇ ਅੰਦਰ ਕੋਈ ਕਮੀ ਮੈਨੂੰ ਪਤਾ ਲੱਗ ਜੇ ਤੇ ਮੈਂ ਉਹਦਾ ਕੋਈ ਵਿਟਾਮਿਨ, ਮਲਟੀ ਵਿਟਾਮਿਨ ਜਾਂ ਕੁਝ ਵੀ ਸਬਸਟੀਟਿਊਟ ਜੋ ਵੀ ਹੁੰਦੇ ਆ ਉਹ ਲੈ ਲਾਂ, ਜਾਂ ਉਹੀ ਜਿਹੀਆਂ ਮੈਂ ਸਬਜ਼ੀਆਂ ਖਾਣੀਆਂ ਸ਼ੁਰੂ ਕਰਦਾ। ਇਸ ਤਰ੍ਹਾਂ ਕਰਦੇ ਹੀ ਹੈ, ਤੁਸੀਂ ਵੀ ਕਰਦੇ ਹੋਵੋਗੇ। ਇਸ ਤਰ੍ਹਾਂ ਹੀ ਹੈ ਆਪਣੇ ਬਾਰੇ ਚ ਜਾਣਨਾ ਕਿ ਵੀ ਮੈਂ ਮੇਰੇ ਨਾਲ ਪ੍ਰਕਿਰਤੀ ਦਾ ਕੀ ਸੰਬੰਧ ਹੈ, ਮੇਰੀ ਜ਼ਿੰਦਗੀ ਦੇ ਵਿੱਚ, ਮੇਰੇ ਰਾਹ ਦੇ ਵਿੱਚ ਕਿਸ ਤਰ੍ਹਾਂ ਦੀਆਂ ਕੋਈ ਅੜਚਨਾਂ ਆਉਣੀਆਂ ਚ ਆ ਸਕਦੀਆਂ ਹੈ। ਪਰ ਇਹ ਚੀਜ਼ਾਂ ਨੂੰ ਮੈਂ ਇਹ ਨਹੀਂ ਪ੍ਰਮੋਟ ਨਹੀਂ ਕਰ ਰਿਹਾ, ਮੈਂ ਇਹ ਕਹਿ ਰਿਹਾ ਹਾਂ ਕਿ ਉਹ ਬੰਦੇ ਨੂੰ ਨੌਲੇਜ ਕਿੰਨੀ ਕੁ ਹੈ। ਇੱਕ ਇੱਕ ਡਾਕਟਰ ਕੋਲ ਮੈਂ ਗਿਆ ਕਿ ਮੈਂ ਕਿਹਾ ਜੀ ਮੈਨੂੰ ਨਜ਼ਲਾ ਹੋ ਗਿਆ, ਬੜਾ ਜ਼ੁਕਾਮ ਜਿਹਾ, ਗਲਾ ਠੀਕ ਨਹੀਂ ਹੈ, ਆਵਾਜ਼ ਵੀ ਉਹਦੇ ਨਾਲ ਮੇਰੀ ਠੀਕ ਨਹੀਂ ਸੀਗੀ। ਉਹਨੇ ਜੀ ਇੱਧਰ ਉੱਧਰ ਦੇਖ ਕੇ ਇੱਕ ਜਗ੍ਹਾ ਤੋਂ ਸ਼ੀਸ਼ੀ ਖੋਲ੍ਹੀ, ਗੋਲੀਆਂ ਕੱਢੀਆਂ, ਮੈਨੂੰ ਫੜਾਤੀਆਂ। ਕਹਿੰਦਾ ਇਹਦੇ ਨਾਲ ਤੁਹਾਡਾ ਪੇਟ ਠੀਕ ਹੋ ਜਾਏਗਾ, ਵੀ ਪੇਟ ਠੀਕ ਕਰਾਓ ਪਹਿਲਾਂ। ਮੈਂ ਉਹ ਗੋਲੀਆਂ ਲੈ ਕੇ ਘਰ ਆ ਗਿਆ। ਹਫ਼ਤੇ ਕੁ ਬਾਅਦ ਫੇਰ ਗਿਆ, ਮੈਂ ਕਿਹਾ ਜੀ ਕੁਝ ਫਾਇਦਾ ਨਹੀਂ ਹੋਇਆ, ਗਲਾ ਹੋਰ ਜਾਮ ਹੋ ਗਿਆ। ਉਹਨੇ ਫੇਰ ਮੈਨੂੰ ਗੋਲੀਆਂ ਦਿੱਤੀਆਂ ਕੁਝ। ਮੈਂ ਕਿਹਾ ਇਹ ਕਾਹਦੀ? ਕਹਿੰਦਾ ਇਹ ਵੀ ਤੁਹਾਡਾ ਪੇਟ ਸਾਫ਼ ਕਰਨਗੇ। ਬਾਅਦ ਚ ਪਤਾ ਲੱਗਿਆ ਉਹਨੂੰ ਨੌਲੇਜ ਹੀ ਸਿਰਫ ਪੇਟ ਸਾਫ਼ ਦੀ ਪਤਾ ਸੀਗੀ, ਹੋਰ ਦਵਾਈਆਂ ਦਾ ਉਹਨੂੰ ਨੌਲੇਜ ਹੀ ਨਹੀਂ ਸੀਗੀ। ਤਾਂ ਜਿੰਨੀ ਕੁ ਜਿਹਨੂੰ ਨੌਲੇਜ ਹੈ ਜਿਸ ਬਾਰੇ, ਹੁਣ ਕਈਆਂ ਤੋਂ ਅਸੀਂ ਪੁੱਛਦੇ ਹਾਂ ਸਤਾਰਾਂ ਸੈਕਟਰ ਕਿੱਧਰ ਹੈ, ਕਿਸੇ ਭਈਏ ਤੋਂ ਪੁੱਛ ਲਿਆ, ਉਹ ਕਦੀ ਗਿਆ ਹੈ ਨਹੀਂ ਹੈ, ਉਹ ਕਹਦੇ ਕਿ ਸਿੱਧਾ ਜਾ ਕੇ ਜੀ ਫੇਰ ਕਿਸੇ ਤੋਂ ਪੁੱਛ ਲਿਓ, ਜਾਂ ਖੱਬੇ ਮੁੜ ਜਾਓ ਜੀ ਉੱਥੇ ਪਾਨ ਦੀ ਦੁਕਾਨ ਹੈ ਉੱਥੋਂ ਪੁੱਛ ਲਿਓ। ਤੇ ਜਿਹੜਾ ਸਹੀ ਜਾਣਦਾ ਹੋਏਗਾ ਉਹ ਤੁਹਾਨੂੰ ਦੱਸ ਦੇਗਾ ਕਿ ਜੀ ਇਸ ਰਸਤੇ ਤੋਂ ਜਾਓ, ਫਿਰ ਇੰਨੀ ਕੁ ਦੂਰ, ਇਹ ਉਹ ਇੰਨਾ। ਇਹ ਜਿਹੜਾ ਇਸ ਸ਼ਾਸਤਰ ਬਾਰੇ ਜਾਂ ਜਿਹੜੀ ਵੀ ਕੋਈ ਕਿਸੇ ਅਸੀਂ ਡਾਕਟਰ ਕੋਲ ਜਾਂਦੇ, ਪਹਿਲਾਂ ਅਸੀਂ ਇਹ ਦੇਖਦੇ ਹੀ ਨਹੀਂ ਹੈ ਕਿ ਉਹ ਆਰਥੋ ਦਾ ਡਾਕਟਰ ਹੈ ਜਾਂ ਆਈ ਸਪੈਸ਼ਲਿਸਟ ਹੈ, ਹਾਰਟ ਦਾ ਹੈ। ਅਸੀਂ ਬਿਮਾਰੀ ਕੁਛ ਹੁੰਦੀ ਹੈ, ਹਰ ਕਿਸੇ ਹੋਰ ਸਪੈਸ਼ਲਿਸਟ ਕੋਲ ਪੁੱਜ ਜਾਂਦੇ। ਨੌਲੇਜ ਉਹਨੂੰ ਥੋੜ੍ਹੀ ਬਹੁਤ ਦਵਾਈਆਂ ਦੀ ਹੁੰਦੀ ਹੈ ਕਿਉਂਕਿ ਡਾਕਟਰ ਤਾਂ ਹੈ। ਇਸ ਤਰ੍ਹਾਂ ਹੀ ਇਹ ਜਿਹੜੇ Astrology ਜਾਣਦੇ ਹੈ, ਇਹਦੇ ਜਿਹੜੇ ਜੋ ਜੋਤਿਸ਼ਾਚਾਰਿਆ ਹੁੰਦੇ ਹੈ, ਇਹਨਾਂ ਨੂੰ ਥੋੜ੍ਹੀ ਬਹੁਤ ਨੌਲੇਜ ਹੁੰਦੀ ਹੈ, ਪਰ ਜਿਹਨੂੰ ਸਹੀ ਨੌਲੇਜ ਹੋਏ ਉਹ ਸਹੀ ਗੱਲ ਤੁਹਾਡੇ ਬਾਰੇ ਦੱਸ ਸਕਦੇ। ਇਹ ਜਿਹੇ ਕਈ ਸ਼ਾਸਤਰ ਹੈਗੇ ਆ, ਇਹ ਜੀ ਕਈ ਭ੍ਰਿਗੂ ਸੰਹਿਤਾ ਹੈ ਇੱਕ ਸ਼ਾਸਤਰ, ਉਹਦੇ ਵਿੱਚ ਮੈਂ ਨਹੀਂ ਗਿਆ, ਮੈਂ ਚੈੱਕ ਨਹੀਂ ਕਰਵਾਇਆ ਹਲੇ ਤੱਕ, ਪਰ ਮੈਂ ਇਹ ਮੈਨੂੰ ਇਹ ਨੌਲੇਜ ਹੈ ਔਰ ਮੈਂ ਸੁਣਿਆ ਹੈ ਔਰ ਪੜ੍ਹਿਆ ਹੈ ਕਿ ਉਹ ਇਹ ਤੱਕ ਦੱਸ ਦਿੰਦੇ ਕਿ ਤੁਹਾਡੇ ਜਿਹੜਾ ਬੱਚਾ ਹੋਏਗਾ ਉਹਦੀ ਕੀ, ਉਹਦਾ ਨਾਂ ਕੀ ਹੋਏਗਾ, ਉਹ ਕਿੱਥੇ ਵਿਆਹਿਆ ਜਾਏਗਾ। ਮਤਲਬ ਇੰਨੀ ਉਹ ਜਿਹੜੇ ਆਉਣ ਵਾਲੀ ਔਲਾਦ ਹੈ ਉਹਨਾਂ ਬਾਰੇ ਵੀ ਉਹ ਪੜ੍ਹ ਕੇ ਦੱਸ ਦਿੰਦੇ ਹੈ ਕਿ ਇਹ ਇਸ ਤਰ੍ਹਾਂ ਇਸ ਤਰ੍ਹਾਂ ਹੋਏਗਾ। ਹੁਣ ਇਹ ਵਿਗਿਆਨ ਹੈ, ਕਿੰਨਾ ਕੁ ਕੋਈ ਸੱਚ ਹੈ ਕਿੰਨਾ ਹੈ। ਲੋਕਾਂ ਨੇ ਜਿਹੜੇ ਅਨਪੜ੍ਹ ਜਿਹੇ ਲੋਕ ਸੀਗੇ ਪੁਰਾਣੇ, ਉਹਨਾਂ ਨੇ ਵਹਿਮਾਂ ਦੇ ਵਿੱਚ ਪਾਤਾ, ਇਹਨੂੰ ਕਿਸੇ ਧਰਮਾਂ ਨਾਲ ਕਨੈਕਟ ਕਰ ਦਿੱਤਾ। ਇਹ ਤਾਂ ਵਿਗਿਆਨ ਹੈ। ਹੁਣ ਜਿਸ ਤਰ੍ਹਾਂ ਉਹ ਨਾੜੀ ਦੇਖ ਕੇ ਪਹਿਲਾਂ ਦਵਾਈ ਦੱਸਦੇ ਸੀਗੇ, ਹੁਣ ਵਿੱਚ ਕਈ ਇਹੋ ਜਿਹੇ ਆ ਗਏ ਜਿਨ੍ਹਾਂ ਨੂੰ ਨਹੀਂ ਨਾੜੀ ਦਾ ਗਿਆਨ ਸੀਗਾ, ਪਰ ਜਿਹੜੇ ਇਸ ਤਰ੍ਹਾਂ ਜਾਣਦੇ ਹੈ ਉਹ ਇਹ ਦੱਸ ਸਕਦੇ ਹੈ ਕਿ ਇਸ ਵੇਲੇ ਤੁਹਾਡੇ ਵਾਯੂ ਹੈ, ਪਿੱਤ ਹੈ, ਕਿ ਕਫ ਹੈ, ਇਹ ਜਿਹੜੇ ਉਹ ਚੀਜ਼ਾਂ ਹੁੰਦੀਆਂ ਹੈ ਉਹ ਤੁਹਾਨੂੰ ਦੱਸ ਦੇਣਗੇ ਇਸ ਰਿਲੇਟ ਦੀ ਤੁਹਾਡੀ ਕੋਈ ਪ੍ਰੋਬਲਮ ਆਉਣ ਵਾਲੀ ਹੈ। ਜਿਹੜੇ ਆਯੁਰਵੇਦ ਵਾਲੇ ਹੈ ਉਹ ਨਾੜੀ ਦੇਖ ਕੇ ਦੱਸ ਦਿੰਦੇ। ਤੇ ਇਹ ਕੀ ਇਹ ਵਿਗਿਆਨ ਹੈ, ਸਾਨੂੰ ਨੌਲੇਜ ਨਹੀਂ ਹੈ।
ਤੁਸੀਂ ਐਕਸਪੀਰੀਅੰਸ ਕੀਤਾ ਕਦੀ ਐਵੇਂ ਦਾ ਕੁਝ, ਡਾਕਟਰਸ ਨੂੰ ਇਦਾਂ ਦਿਆਂ ਨੂੰ ਕਦੇ ਮਿਲੇ ਹੋ, ਕਦੇ ਐਸਟ੍ਰੋਲੋਜਰਸ ਨਾਲ?
ਹਾਂਜੀ ਹਾਂਜੀ ਨਹੀਂ, ਐਸਟ੍ਰੋਲੋਜਨ ਕੋਲ ਮੈਂ ਗਿਆ ਨਹੀਂ ਹੈ।
ਪਰ ਐਦਾਂ ਹੀ ਕੋਈ ਮਿਲ ਜਾਏ, ਜਦੋਂ ਹੁਣ ਇਹ ਸ- ਜਿਨ੍ਹਾਂ ਨੇ ਫਿਲਮ ਬਣਾਈ ਹੈ, ਹੁਣ ਜਦੋਂ ਤੁਸੀਂ ਹਟ ਜਾਓਗੇ ਤਾਂ ਮੈਂ ਪੁੱਛਾਂਗਾ, ਜੀ ਮੇਰਾ ਕਿੱਦਾਂ ਦਾ ਹੈ, ਮੇਰਾ ਦੱਸਿਓ ਜੀ ਕੁਛ। ਮੈਂ ਵੈਸੇ ਵਿਸ਼ਵਾਸ ਕਰਦਾ ਹਾਂ ਰੱਬ ਤੇ। ਮੈਂ ਕਹਿੰਦਾ ਇਹਨਾਂ ਕੋਲ ਜਾਣ ਦੀ ਬਜਾਏ ਆਪਾਂ ਸਿੱਧਾ ਉਹਨੂੰ ਕਿਉਂ ਨਾ ਰਿਕੁਐਸਟ ਕਰੀਏ? ਪਰ ਉਹ ਐਡੀ ਬੜਾ ਡਿਪਾਰਟਮੈਂਟ ਹੈ ਕਿ ਉੱਥੇ ਇੰਨੀਆਂ ਅਰਜ਼ੀਆਂ ਪਈਆਂ ਹੈ, ਪਰ ਮੈਨੂੰ ਇੰਨਾ ਵਿਸ਼ਵਾਸ ਹੈ ਕਿ ਜ- ਉਹ ਅਰਜ਼ੀ ਸੁਣਦਾ ਜ਼ਰੂਰ ਹੈ।
ਤੁਹਾਡੇ ਹਿਸਾਬ ਨਾਲ ਰੱਬ ਨੂੰ ਕਿੱਦਾਂ ਪਾਇਆ ਜਾ ਸਕਦਾ, ਕਿੱਦਾਂ ਪਰਮਾਤਮਾ ਦੇ ਨਾਲ ਕਨੈਕਟ ਕੀਤਾ ਜਾ ਸਕਦਾ ਤੁਹਾਡੇ ਅਕੋਰਡਿੰਗਲੀ?
ਤੁਸੀਂ ਕਿਸੇ ਪਾਸੇ ਨੂੰ ਵੀ ਮੂੰਹ ਕਰਕੇ, ਉਹ ਜਿੱਦਾਂ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀਗਾ ਮੱਕੇ ਪੁ- ਜਾ ਕੇ ਵੀ ਜਿੱਧਰ ਨੂੰ ਮਰਜ਼ੀ ਮੇਰੇ ਪੈਰ ਕਰ ਦੋ, ਰੱਬ ਤਾਂ ਹਰੇਕ ਜਗ੍ਹਾ ਹੈ। ਆਪਾਂ ਨੂੰ ਕਨੈਕਟ ਨਹੀਂ ਕਰਨਾ ਆਂਦਾ ਹੈ। ਈਵਨ ਅਸੀਂ ਤਾਂ ਆਪਣੇ ਮਾਪਿਓ ਨਾਲ ਕਨੈਕਟ ਨਹੀਂ ਹੈ ਚੰਗੀ ਤਰ੍ਹਾਂ, ਉਹੀ ਹੈ ਰੱਬ ਇੱਕ ਤਰ੍ਹਾਂ ਦੇ। ਅਸੀਂ ਉਹਨਾਂ ਤੋਂ ਵੀ ਆਸ਼ੀਰਵਾਦ ਚੰਗੀ ਤਰ੍ਹਾਂ ਨਹੀਂ ਲੈਂਦੇ। ਅਸੀਂ ਉਹਨਾਂ ਦੀ ਸੇਵਾ ਕਰੀਏ ਤਾਂ ਉਹਨਾਂ ਦੇ ਆਸ਼ੀਰਵਾਦ ਹੀ ਬਹੁਤ ਕੰਮ ਕਰ ਦਿੰਦੇ ਆ।
Thank you so much B N sir. ਸੋ ਇਹ ਸੀ ਜੀ ਮੇਰੇ ਨਾਲ BN Sharma ਜੀ, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਸੋ ਵੈਬ ਸੀਰੀਜ਼ ਨੂੰ ਸਪੋਰਟ ਕਰਨ ਦੇ ਲਈ ਅੱਜ ਪਹੁੰਚੇ ਨੇ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।